ਹਾਂਜੀ ਭਾਜੀ, ਇਸ ਤਰ੍ਹਾਂ ਗੱਲ ਦੋ ਹਜ਼ਾਰ ਤੇਈ ਦੀ ਆ। ਪਹਿਲਾਂ ਮੈਂ ਆਪਣਾ ਰੈਫਰੈਂਸ ਦਵਾਂ। ਮੈਂ ਕਮਲਪ੍ਰੀਤ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਧੀਰਾ, ਬਲਾਕ ਕਾਦੀਆਂ, ਗੁਰਦਾਸਪੁਰ। ਇੱਥੇ ਮੈਂ ਦੋ ਹਜ਼ਾਰ ਪੰਦਰਾਂ ਤੋਂ ਬਤੌਰ ਈਟੀਟੀ ਅਧਿਆਪਕਾ ਸੇਵਾ ਨਿਭਾ ਰਹੀ ਹਾਂ ਤੇ ਸਾਡੇ ਜਿਹੜੇ ਬੀਪੀਓ ਆ ਪੋਲਾ ਸਿੰਘ ਜੀ, ਬਲਾਕ ਕਾਦੀਆਂ ਦੋ, ਠੀਕ ਹੈ ਜੀ, ਉਹਨਾਂ ਦੇ ਜਿਹੜੇ ਗਲਤ ਵਿਵਹਾਰ, ਉਹਨਾਂ ਨੇ ਦੋ ਹਜ਼ਾਰ ਤੇਈ ਚ ਸਾਡੇ ਨਾਲ ਇੱਥੇ ਆ ਕੇ ਗਲਤ ਵਿਵਹਾਰ ਕੀਤਾ ਸੀ, ਜਿਸ ਸੰਬੰਧੀ ਮੈਂ ਤੇ ਮੇਰੇ ਮੇਰੇ ਸਾਥੀ ਅਧਿਆਪਕਾਂ ਨੇ ਜਿਹੜੀ ਰਿਪੋਰਟ ਆ ਉਹ ਅਸੀਂ ਐਸਐਸਪੀ ਬਟਾਲਾ ਨੂੰ ਦਰਜ ਕਰਵਾਈ ਸੀਗੀ। ਤੇ ਉਸ ਤੋਂ ਬਾਅਦ ਅਹ, ਸਾਰੇ ਇਹ ਗੱਲ ਚੱਲੀ, ਅਸੀਂ ਪੈਰਵਾਈ ਵੀ ਕੀਤੀ ਕੇਸ ਦੀ, ਸਾਰਾ ਕੁਝ। ਜਦੋਂ ਮੀਡੀਆ 'ਚ ਇਹ ਖਬਰਾਂ ਆਉਣ ਲੱਗ ਪਈਆਂ ਤੇ ਉਹਨਾਂ ਨੇ ਵਿੱਚ ਮੋਹਤਬਰ ਬੰਦੇ ਪਾ ਕੇ ਸਾਡੇ ਨਾਲ ਜਿਹੜੀ ਆ ਸ- ਅਹ ਜਿਹੜਾ ਰਾਜੀਨਾਮਾ ਮਤਲਬ ਕੀਤਾ ਗਿਆ ਤੇ ਉਹਦੇ ਵਿੱਚ ਇਹ ਮੰਨ- ਉਹਨਾਂ ਨੇ ਬਕਾਇਦਾ ਮਾਫੀ ਮੰਗੀ ਤੇ ਸਾਨੂੰ ਲਿਖਤੀ ਰੂਪ ਵਿੱਚ ਰਾਜੀਨਾਮਾ ਜਿਹੜਾ ਦਿੱਤਾ ਤੇ ਨਾਲੇ ਮੰਨਿਆ ਉਹਦੇ ਵਿੱਚ ਲਿਖਤੀ ਰੂਪ ਵਿੱਚ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਜਾਂ ਕਿਉਂਕਿ ਮੌਕੇ ਦੇ ਅਫਸਰ ਆ, ਵੀ ਮਾਨਸਿਕ ਤੌਰ ਤੇ ਕਿਸੇ ਵੀ ਤਰ੍ਹਾਂ ਦਬਾਇਆ ਨਹੀਂ ਜਾਊਗਾ, ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਦਫ਼ਤਰੀ ਹੋਵੇ ਚਾਹੇ ਕੋਈ ਨਿੱਜੀ ਸਾਡਾ ਜਿਹੜਾ ਐਜ਼ ਅ ਟੀਚਰ ਕੋਈ ਕੰਮ ਹੋਵੇ, ਸਾਡਾ ਰੋਕਿਆ ਨਹੀਂ ਜਾਊਗਾ। ਪਰ ਇਹ ਸਭ ਦੇ ਬਾਵਜੂਦ ਵੀ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ, ਹੁਣ ਆਹ ਪਿਛਲੇ ਮਹੀਨੇ ਹੀ ਮੈਨੂੰ ਸਤੰਬਰ ਦੋ ਹਜ਼ਾਰ ਪੱਚੀ ਵਿੱਚ ਮੈਂ ਵਿਦੇਸ਼ ਜਾਣ ਲਈ ਮੈਨੂੰ ਐਨਓਸੀ ਦੀ ਲੋੜ ਸੀਗੀ। ਉਹਨਾਂ ਨੇ ਮੈਨੂੰ ਇੱਕ ਐਨਓਸੀ ਲੈਣ ਵਾਸਤੇ ਲੈਣ ਲਈ ਮੈਂ ਦਸ ਤਰੀਕ ਨੂੰ ਮੈਂ ਅਪਲਾਈ ਕਰਦੀ ਆ ਤੇ ਚੌਵੀ ਤਰੀਕ ਤੱਕ ਚੌਦਾਂ ਦਿਨ ਘੱਟੋ ਘੱਟ ਖੱਜਲ ਕੀਤਾ।
ਸਾਨੂੰ ਪਹਿਲਾਂ ਇਹ ਦੱਸਣਾ ਪਏਗਾ ਕਿ ਤੁਹਾਡੇ ਨਾਲ ਜਿਹੜੀ ਵਧੀਕੀ ਕੀਤੀ, ਉਦੋਂ ਤੁਸੀਂ ਕਿਹੜਾ ਕੰਮ ਕਰਾਉਣ ਨੂੰ ਕਿਹਾ ਜਿਹਦੇ ਵਿੱਚ ਉਹਨੇ ਤੁਹਾਨੂੰ?
ਉਦੋਂ ਵੀ ਸਰ ਇਸ ਤਰ੍ਹਾਂ ਸੀ ਵੀ ਸਾਡੇ ਸਕੂਲ ਜਿਹੜੀ ਚਾਰ ਦੀਵਾਰੀ ਦੀ ਗ੍ਰਾਂਟ ਆਈ ਸੀਗੀ ਤੇ ਉਹਦੇ ਵਿੱਚੋਂ ਉਹ ਸਾਡੇ ਕੋਲੋਂ ਅਹ, ਲੱਖ ਰੁਪਏ ਦੀ ਡਿਮਾਂਡ ਕਰਦੇ ਸੀਗੇ ਵੀ ਸਾਨੂੰ ਮੈਨੂੰ ਮੇਰਾ ਹਿੱਸਾ ਜਿਹੜਾ ਦਸ ਪਰਸੈਂਟ ਚਾਹੀਦਾ ਆ। ਉਹਦੇ ਵਿੱਚ ਵੀ ਕਿਉਂਕਿ ਮੈਂ ਪੁਰਾਣਾ ਅਹ, ਸਮੇਂ ਤੋਂ ਸਾਡਾ ਕਮਿਊਨਿਟੀ ਦੇ ਨਾਲ ਬੜੇ ਅੱਛੇ ਸੰਬੰਧ ਆ, ਜੇ ਅਸੀਂ ਲੱਖ ਲੱਖ ਰੁਪਈਆ ਇਦਾਂ ਅਫਸਰਾਂ ਨੂੰ, ਇਹ ਬਣਦਾ ਹੀ ਨਹੀਂ ਕਿਸੇ ਤਰ੍ਹਾਂ ਰਿਸ਼ਵਤਖੋਰੀ ਦਾ। ਤੇ ਅਸੀਂ ਜਿਹੜਾ ਸੀਗਾ ਅਹ, ਇਸ ਗੱਲ ਦਾ ਸਾਰੇ ਸਟਾਫ ਨੇ ਵਿਰੋਧ ਕੀਤਾ ਸੀ ਵੀ ਅਸੀਂ ਕੋਈ ਇੱਕ ਨਿੱਕਾ ਪੈਸਾ ਨਹੀਂ ਦੇਣਾ, ਇਹ ਬੱਚਿਆਂ ਦਾ ਦੀ ਗ੍ਰਾਂਟ ਆ ਚਾਰ ਦੀਵਾਰੀ ਦੀ, ਬੱਚਿਆਂ ਵਾਸਤੇ ਆਈ ਆ, ਇੱਥੇ ਹੀ ਲੱਗਣੀ ਆ, ਸਕੂਲ ਦੀ ਬਿਲਡਿੰਗ ਦੇ ਉੱਤੇ ਹੀ ਲੱਗਣੀ ਆ। ਇਹਦਾ ਜਦੋਂ ਅਸੀਂ ਵਿਰੋਧ ਕੀਤਾ ਤੇ ਉਹਨਾਂ ਨੇ ਸਾਨੂੰ ਬੇਵਜ੍ਹਾ ਸਾਰੇ ਸਟਾਫ ਨੂੰ ਖੱਜਲ ਕਰਨਾ ਸ਼ੁਰੂ ਕਰਤਾ। ਮੇਰੀ ਇੱਕ ਸਾਥੀ ਅਧਿਆਪਕਾ, ਉਹਦੀ ਡਿਊਟੀ ਚੁੱਕ ਕੇ ਲਾਤੀ, ਬਿਨਾਂ ਸਹਿਮਤੀ ਤੋਂ ਐਡਜਸਟਮੈਂਟ ਕਰਤੀ। ਉਹਦਾ ਜੇ ਅਸੀਂ ਮਤਲਬ ਸਾਰਿਆਂ ਨੂੰ ਲਿਖਤੀ ਵਿਰ- ਦਿੱਤਾ, ਆਪਣਾ ਪੱਖ ਪੇਸ਼ ਕੀਤਾ ਵੀ ਸਾਡੇ ਬੱਚੇ ਪੂਰੇ, ਸਾਡੀ ਗਿਣਤੀ ਪੂਰੀ, ਇਹਨਾਂ ਨੇ ਸਾਨੂੰ ਨਹੀਂ ਪਰੇਸ਼ਾਨ ਕਰਨੋਂ ਨਹੀਂ ਹਟੇ ਤੇ ਵਰਬਲੀ ਮੈਨੂੰ ਧਮਕੀਆਂ ਵਾਂਗੂ ਜਿੱਦਣ ਇਹਨਾਂ ਨੇ ਆ ਕੇ ਇੱਥੇ ਮ, ਮਤਲਬ ਮਾੜਾ ਵਿਵਹਾਰ ਕੀਤਾ ਸਾਡੇ ਨਾਲ, ਬੈਠੇ ਅਸੀਂ ਇਸੇ ਆਫਿਸ ਦੇ ਵਿੱਚ ਬੈਠੇ ਸੀ, ਜਦੋਂ ਇਹ ਮਤ- ਇਹਨਾਂ ਨੇ ਗਲਤ ਵਿਵਹਾਰ ਕੀਤਾ, ਜਿਹੜਾ ਮੈਨੂੰ ਸ਼ਰਮ ਆਉਂਦੀ ਆ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਸੇ ਦੇ ਅੱਗੇ ਵੀ ਗੱਲ ਕਰਦਿਆਂ ਸਾਨੂੰ ਸ਼ਰਮ ਆਉਂਦੀ ਹੈ।
ਕੀ ਮਤਲਬ ਉਹਨਾਂ ਨੂੰ ਉਹ ਕੀਤਾ ਤੇ ਤੁਹਾਨੂੰ ਦੱਸਣਾ ਤੇ ਪਏਗਾ।
ਦੇਖੋ ਸਰ, ਇਹ- ਭਾਜੀ ਇਸ ਤਰ੍ਹਾਂ ਵੀ ਜਿਵੇਂ ਅਸੀਂ ਰਿਸੈਸ ਟਾਈਮ ਇੱਥੇ ਬੈਠੇ ਸੀਗੇ, ਖਾਣਾ ਖਾ ਖਾ ਕੇ ਹਟੇ ਸੀ ਤੇ ਸਰ ਮੈਡਮ ਇੱਕ ਸਾਡੇ ਛੁੱਟੀ ਤੇ ਸੀ, ਮੈਂ ਤੇ ਮੇਰੀ ਸਾਥੀ ਅਧਿਆਪਕਾ ਬੈਠੇ ਸੀ। ਸਰ ਜਿਹੜਾ ਖਾਣਾ ਖਾਣ ਤੋਂ ਬਾਅਦ ਵਾਸ਼ਰੂਮ ਗਏ ਆ ਉਧਰ ਘੁੰਮਣ ਫਿਰਨ ਤੇ ਇਹ ਇਧਰੋਂ ਦੀ ਅ, ਦੂਸਰੇ ਸਾਡੇ ਦੋ ਗੇਟ ਆ, ਦੂਜੇ ਗੇਟ ਥਾਣੀ ਆਉਂਦੇ ਆ ਤੇ ਸਿੱਧੇ ਆਫਿਸ 'ਚ ਆ ਗਏ। ਏਦਾਂ ਹੀ ਬੈਠੇ ਬੈਠੇ ਮੈਨੂੰ ਕਹਿੰਦੇ ਰਜਿਸਟਰ ਫੜਾਓ। ਜਿੱਦਾਂ ਹੀ ਮੈਂ ਇਹਨਾਂ ਨੂੰ ਰਜਿਸਟਰ ਫੜਾਉਣ ਲੱਗੀ ਤੇ ਮੈਨੂੰ ਲੱਗਾ ਕਿ ਇਹਨਾਂ ਦਾ ਹੱਥ ਜਿਹੜਾ ਮੇਰੇ ਹੱਥ ਨੂੰ ਇਹਨਾਂ ਨੇ ਜਾਣਬੁੱਝ ਕੇ ਟੱਚ ਕੀਤਾ। ਮਤਲਬ ਇਸ ਤਰ੍ਹਾਂ ਹੋਰ ਵੀ ਕਹਿੰਦੇ ਵੀ ਅਹ, ਤੁਹਾਡੀ ਐਡਜਸਟਮੈਂਟ ਲਾ ਦਈਏ, ਸਕੂਲ ਬੜੇ ਵਿਹਲੇ ਪਏ ਆ ਤੇ ਦਫ਼ਤਰ ਨਹੀਂ ਤਾਂ ਦਫ਼ਤਰ ਹੀ ਲਵਾ ਲਈਏ। ਇਹੋ ਜਿਹੀਆਂ ਜਿਹੜੀਆਂ ਗੱਲਾਂ ਜਿਹੜੀਆਂ ਇੱਕ ਅਫਸਰ ਨੂੰ ਨਹੀਂ ਸ਼ੋਭਾ ਦਿੰਦੀਆਂ, ਇਹੋ ਜਿਹੀਆਂ ਗੱਲਾਂ ਇਹਨਾਂ ਨੇ ਕੀਤੀਆਂ। ਤੇ ਉਸ ਤੋਂ ਬਾਅਦ ਸਾਡੇ ਸਰ ਆ ਗਏ ਆ। ਜਾਨੂੰ ਅਸੀਂ ਫਿਰ ਮਤਲਬ ਜਿਵੇਂ ਵੀ ਕਹਿ ਲਓ ਵੀ ਅਸੀਂ ਮੈਨ- ਮਾਨਸਿਕ ਤੌਰ ਤੇ ਇੰਨੇ ਜ਼ਿਆਦਾ ਪਰੇਸ਼ਾਨ ਹੋ ਗਏ, ਅਸੀਂ ਉੱਠ ਕੇ ਬਾਹਰ ਚਲੀਆਂ ਗਈਆਂ ਤੇ ਸਰ ਆਪੇ ਹੀ ਉਹਨਾਂ ਨਾਲ ਗੱਲਬਾਤ ਕਰਨ ਲੱਗ ਪਏ ਤੇ ਸਰ ਨੂੰ ਆ ਕੇ ਕਹਿੰਦੇ ਕਿ ਚਾਰ ਦੀਵਾਰੀ ਆ ਜੀ। ਇਹ ਅਸੀਂ ਆਪਣੇ ਕੰਨੀ ਸੁਣਿਆ ਕਿਉਂਕਿ ਅਸੀਂ ਵਰਾਂਡੇ 'ਚ ਬਾਹਰ ਬੈਠੇ ਸੀ। ਅਖੇ ਚਾਰ ਦੀਵਾਰੀ ਤਾਂ ਤੁਹਾਡੇ ਪਹਿਲਾਂ ਹੀ ਹੋਈ ਆ, ਤੁਸੀਂ ਤਾਂ ਐਵੇਂ ਗ੍ਰਾਂਟ ਪਵਾ ਲਈ। ਜਦੋਂ ਇਹ ਗੱਲਾਂ ਮੈਂ ਸੁਣੀਆਂ ਮੈਨੂੰ, ਕਿਉਂਕਿ ਸਰ ਬਾਅਦ ਚੋਂ ਆਏ, ਮੈਂ ਪਹਿਲਾਂ ਦੀ ਦੋ ਹਜ਼ਾਰ ਪੰਦਰਾਂ ਤੋਂ ਇੱਥੇ ਟੀਚਰ, ਪਹਿਲਾਂ ਮੈਂ ਐਜ਼ ਏ ਮਤਲਬ ਇੰਚਾਰਜ ਕੰਮ ਕਰਦੀ ਰਹੀ। ਮੈਨੂੰ ਗੁੱਸੇ 'ਚ ਆਈ, ਮੈਂ ਮੈਂ ਅੰਦਰ ਆਈ, ਮੈਂ ਕਿਹਾ ਸਰ ਉਹ ਤਾਂ ਕੱਚੀਆਂ ਆ ਨੀਹਾਂ, ਵੀ ਉਹਨਾਂ ਤੇ ਕਿੱਦਾਂ ਚਾਰ ਦੀਵਾਰੀ ਜਿਹੜੀ ਖੜੀ ਹੋ ਜਾਊਗੀ ਕੱਚੀਆਂ ਨੀਹਾਂ ਤੇ, ਇਹ ਕੰਮ ਨਹੀਂ ਜੇ ਹੋਣਾ। ਉਹ ਤੇ ਸਰ ਫਿਰ ਮੈਂ ਇੰਨਾ ਕਹਿ ਕੇ ਬਾਹਰ ਚਲ ਗਈ ਤੇ ਸਰ ਨਾਲ ਗੱਲ ਕਰਨ ਲੱਗ ਪਏ, ਇਹ ਤਾਂ ਤੁਹਾਡਾ ਪਹਿਲਾਂ ਹੀ ਚਾਰ ਦੀਵਾਰੀ ਬਣੀ ਆ ਤੇ ਇਦਾਂ। ਫਿਰ ਫਿਰ ਇਹਨਾਂ ਨੇ ਜਿਹੜੀ ਇੱਕ ਲੱਖ ਰੁਪਏ ਦੀ ਜਿਹੜੀ ਡਿਮਾਂਡ ਆ ਮਤਲਬ ਅ, ਅ, ਹੌਲੀ ਸ਼ਬਦਾਂ 'ਚ ਸਰ ਹੁਣਾਂ ਨਾਲ ਕੀਤੀ ਤੇ ਸਰ ਹੁਣੀ ਕਹਿੰਦੇ ਵੀ ਸਰ ਇਦਾਂ ਦੀ ਗੱਲ ਆ ਤਾਂ ਤੁਸੀਂ ਆਪ ਕਰਾ ਲਓ, ਤੁਸੀਂ ਆਪ ਚਾਰ ਦੀਵਾਰੀ ਬਣਵਾ ਲਓ, ਮੈਂ ਛੱਡ ਦਿੰਦਾ, ਮੈਂ ਨਹੀਂ ਇਹ ਕੰਮ ਕਰਾ ਸਕਦਾ, ਨਾ ਮੈਂ ਇਦਾਂ ਕਰ ਸਕਦਾ।
ਜਿਹੜਾ ਉਹਨਾਂ ਨੇ ਮਾਫੀਨਾਮਾ ਲਿਖ ਕੇ ਦਿੱਤਾ ਥਾਣੇ ਦੇ ਵਿੱਚ, ਉਹ ਕੀ ਮਾਫੀਨਾਮਾ ਦਿੱਤਾ?
ਸਰ ਮਾਫੀਨਾਮਾ ਇਹੋ ਹੀ ਸੀਗਾ ਕਿ ਮੈਂ ਜੋ ਵੀ ਤੁਹਾਡਾ ਦਿਲ ਦੁਖਾਇਆ ਜਾਂ ਜੋ ਵੀ ਤੁਹਾਡੇ ਨਾਲ ਮਿਸਬਿਹੇਵ ਕੀਤਾ ਉਹਦੇ ਲਈ ਮੈਨੂੰ ਖੇਦ ਆ ਤੇ ਮੈਂ ਕਿਸੇ ਵੀ ਤਰ੍ਹਾਂ ਦੇ ਤੁਹਾਡੇ ਮਤਲਬ ਚਾਰ ਦੀਵਾਰੀ ਦੇ ਕੰਮ ਦੇ ਵਿੱਚ ਜਾਂ ਸਿਵਲ ਵਰਕਸ ਵਿੱਚ ਮੇਰੀ ਕੋਈ ਦਖਲਅੰਦਾਜ਼ੀ ਨਹੀਂ ਹੋਊਗੀ। ਤੇ ਇੱਕ ਉਹਨਾਂ ਨੇ ਲਿਖਿਆ ਵੀ ਜਿਹੜਾ ਵੀ ਤੁਹਾਡਾ ਸਰਵਿਸ ਰਿਕਾਰਡ ਆ ਜਾਂ ਤੁਹਾਡੇ ਕੋਈ ਵੀ ਨਿੱਜੀ ਜਾਂ ਸਕੂਲ ਦੇ ਕੰਮ ਹੈ ਉਹਨਾਂ ਵਿੱਚ ਮੈਂ ਕੋਈ ਦਖਲ ਨਹੀਂ ਕਰੂੰਗਾ। ਮਤਲਬ ਇਸ ਤਰ੍ਹਾਂ ਦੀਆਂ ਪੰਜ ਛੇ ਸ਼ਰਤਾਂ ਜਿਹੜੀਆਂ ਲਿਖਤੀ ਰੂਪ ਵਿੱਚ ਮੇਰੇ ਕੋਲ ਪਈਆਂ ਆ ਵੀ ਇਹਨਾਂ ਨੇ ਮੰਨੀਆਂ ਸੀਗੀਆਂ। ਸ਼ਰਤਾਂ ਇਨ ਦਾ ਸੈਂਸ ਵੀ ਮੰਨੇ ਸੀ ਵੀ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਮਾਨਸਿਕ ਦਬਾਅ ਜਿਹੜਾ ਆ ਤੁਹਾਡੇ ਤੇ ਨਹੀਂ ਪਾਵਾਂਗੇ।
ਵੈਸੇ ਉਹਨਾਂ ਦੀ ਨੇਚਰ ਕਿੱਦਾਂ ਸੀ ਤੁਹਾਡੇ ਨਾਲ?
ਸਰ ਵੈਸੇ ਨੇਚਰ ਇਦਾਂ ਵੀ ਇੱਥੇ ਆਉਣ ਤੋਂ ਪਹਿਲਾਂ ਪਿਛਲੇ ਬਲਾਕ 'ਚ ਵੀ ਕਿਸੇ ਲੇਡੀ ਦੇ ਨਾਲ ਇਹਨਾਂ ਨੇ ਮਿਸਬਿਹੇਵ ਦਾ ਮਾਮਲਾ ਸਾਹਮਣੇ ਆਇਆ ਸੀਗਾ। ਉਹਦੇ ਵਿੱਚ ਵੀ ਇਹਨਾਂ ਨੇ, ਕਿਉਂਕਿ ਨਵੇਂ-ਨਵੇਂ ਸੀਗੇ ਟੀਚਰ ਜਾਂ ਹੋਰ ਜ- ਭੈਣ ਭਰਾਵਾਂ ਨੂੰ ਵਿੱਚ ਪਾ ਕੇ ਇਹਨਾਂ ਨੇ ਮਾਫੀ ਮੰਗੀ ਬਕਾਇਦਾ ਤੇ ਉਸ ਮਾਫੀ ਮੰਗਣ ਤੋਂ ਬਾਅਦ ਵੀ ਜਿਹੜਾ ਉਹ ਬਲਾਕ ਜਿਹੜਾ ਸ਼੍ਰੀ ਹਰਗੋਬਿੰਦਪੁਰ ਇਹਨਾਂ ਤੋਂ ਛੁਡਾ ਦਿੱਤਾ ਗਿਆ ਸੀ। ਉਹ ਬਲਾਕ ਛੁਡਾ ਕੇ ਤੇ ਕਾਦੀਆਂ ਟੂ ਬਲਾਕ ਜਿਹੜਾ ਇਹਨਾਂ ਨੂੰ ਇੱਧਰ ਪੋਸਟਿੰਗ ਜਿਹੜੀ ਕੀਤੀ ਗਈ ਸੀ ਉਹਨਾਂ ਦੀ। ਹਾਂਜੀ, ਤੇ ਤੇ ਇਹ ਜਿਹੜੇ ਹੁਣ ਅੱਜ ਅੱਜ ਕੀ ਪ੍ਰੋਬਲਮ ਆ ਵੀ ਉਸ ਰਾਜੀਨਾਮੇ ਦੇ ਬਾਵਜੂਦ ਵੀ ਪੋਲਾ ਸਿੰਘ ਜਿਹੜਾ ਆਪਣੀਆਂ ਨਿੱਜੀ ਰੰਜਿਸ਼ ਜਿਹੜੀ ਉਹ ਸਾਡੇ ਪ੍ਰਤੀ ਰੱਖਦੇ ਆ, ਔਰਤਾਂ ਪ੍ਰਤੀ ਜਿਹੜਾ ਉਹਨਾਂ ਦਾ ਮਾੜਾ ਰਵੱਈਆ ਉਹਨੂੰ ਛੱਡ ਨਹੀਂ ਰਹੇ। ਵੀ ਪਿਛਲੇ ਮਹੀਨੇ ਸਤੰਬਰ ਨੌਂ ਦੇ ਵਿੱਚ, ਨੌਂ ਸੌਰੀ ਦਸ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਮੈਨੂੰ ਐਨਓਸੀ ਦੀ ਲੋੜ ਸੀਗੀ ਵਿਦੇਸ਼ ਜਾਣ ਵਾਸਤੇ। ਉਹ ਐਨਓਸੀ ਲੈਣ ਲਈ ਹੀ ਉਹਨਾਂ ਨੇ ਮੈਨੂੰ ਅਹ, ਘੱਟੋ ਘੱਟ ਵੀ ਚੌਦਾਂ ਦਿਨ, ਉਹਦੇ ਵਿੱਚ ਤਿੰਨ ਵਾਰ ਮੈਂ ਦਫ਼ਤਰ ਗਈ ਆ। ਇੱਕ ਦਿਨ ਤਾਂ ਪੂਰਾ ਮਤਲਬ ਉਸ ਸੰਬੰਧੀ ਜਿਹੜੀ ਸ਼ਿਕਾਇਤ ਆ ਮੈਂ ਡੀਓ ਮੈਡਮ ਗੁਰਦਾਸਪੁਰ, ਡੀਓ ਗੁਰਦਾਸਪੁਰ ਜੀ ਨੂੰ ਵੀ ਕੀਤੀ ਤੇ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਸ ਅਫਸਰ ਨੇ ਮੇਰੀ ਫਾਈਲ ਸਾਈਨ ਨਹੀਂ ਕੀਤੀ ਤੇ ਮੈਨੂੰ ਪੰਜ ਵਜੇ ਤੱਕ, ਲੰਬੇ ਸਮੇਂ ਤੱਕ ਬੇਵਜ੍ਹਾ ਦਫ਼ਤਰ ਬਿਠਾਈ ਰੱਖਿਆ। ਉਹ ਕਹਿੰਦੇ ਰਹੇ ਵੀ ਮੈਂ ਆਉਣ ਲੱਗਾ, ਮੈਡਮ ਨੂੰ ਬਿਠਾ ਲਓ, ਮੈਂ ਆ ਕੇ ਸਾਈਨ ਕਰਦਾ, ਮੈਡਮ ਨੂੰ ਬਿਠਾ ਲਓ, ਮੈਂ ਆ ਕੇ ਸਾਈਨ ਕਰਦਾ, ਪਰ ਪੰਜ ਵਜੇ ਤੱਕ ਈਵਨ then ਆਪਣੀ ਹਾਜ਼ਰੀ ਤੱਕ ਨਹੀਂ ਉਦਣ ਲਾਉਣ ਆਏ ਇਹ।
ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਨਾਲ ਪੁਰਾਣੀ ਰੰਜਿਸ਼ ਕਰਕੇ ਕਰ-
ਬਿਲਕੁਲ ਪੁਰਾਣੀ ਰੰਜਿਸ਼, ਇੱਕ ਪੁਰਾਣੀ ਰੰਜਿਸ਼ ਤਾਂ ਹੈ ਹੀ ਆ ਸਰ, ਪਰ ਬਹੁਤ ਸਾਰੀਆਂ ਲੇਡੀਜ਼ ਦੇ ਨਾਲ ਜਿਹੜਾ ਪੋਲਾ ਸਿੰਘ ਬੀਪੀਓ ਕਾਦੀਆਂ ਦੋ ਦਾ ਇਹੀ ਵਿਵਹਾਰ ਆ। ਉਹ ਲੇਡੀਜ਼ ਨੂੰ ਦਬਾ ਕੇ, ਆਪਣੇ ਨਾਲ ਸਹਿਮਤ ਕਰਾ ਕੇ ਇਹੋ ਜਿਹੇ ਕੰਮਾਂ ਦੇ ਵਿੱਚ ਉਹ ਪਏ ਹੋਏ ਆ, ਜਿਹੜੀਆਂ ਤੇ ਲੇਡੀਜ਼ ਕਿਸੇ ਆਪਣੇ ਸੋਸ਼ਲ, ਆਪਣੇ ਪਰਿਵਾਰਾਂ ਦੇ ਮਾਹੌਲ ਕਰਕੇ ਜਾਂ ਕਈ ਤਰ੍ਹਾਂ ਦੇ ਕਾਰਨ ਕਰਕੇ ਉਹ ਚੁੱਪ ਰਹਿੰਦੀਆਂ, ਬੋਲਦੀਆਂ ਨਹੀਂ ਇਹਦੇ ਅੱਗੇ, ਪਰ ਉਹ ਕਿਸੇ ਨਾ ਕਿਸੇ ਮਤਲਬ ਤਰੀਕੇ ਦੇ ਨਾਲ ਲੇਡੀਜ਼ ਨੂੰ ਪਰੇਸ਼ਾਨ ਕਰਨਾ ਜਿਹੜਾ ਉਹਦਾ ਸੁਭਾਅ ਆ, ਉਹ ਟਲ ਨਹੀਂ ਸਕਦਾ। ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਮੈਂ ਮੰਗ ਇਹੀ, ਦੇਖੋ, ਵਿਭਾਗ ਤੋਂ ਵੀ ਤੇ ਪੂਰੇ ਵਿਭਾਗ ਤੋਂ ਮੈਂ ਇਹ ਮੰਗ ਕਰਦੀ ਆ ਕਿ ਇਹੋ ਜਿਹੇ ਅਫਸਰ ਨੂੰ ਜਿਹੜਾ ਲੇਡੀਜ਼ ਦਾ ਸ਼ੋਸ਼ਣ ਕਰਦਾ ਆ ਤੇ ਲੇਡੀਜ਼ ਨੂੰ ਹਰਾਸ ਕਰਨ ਦਾ ਜਿਹੜਾ ਸੁਭਾਅ ਆ, ਇਹ ਤੇ ਕੜੀ ਤੋਂ ਕੜੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ।
ਮੰਗ ਕੀ ਕਰਦੇ?
ਹਾਂਜੀ।
ਇਹ ਜਿਹੜਾ ਮੰਗ ਪੱਤਰ ਹੋਇਆ, ਇਹ ਆਲਰੇਡੀ ਸਾਡੇ ਦਫ਼ਤਰ ਦੇ ਵਿੱਚ ਕੰਪਲੇਂਟ ਆ ਚੁੱਕੀ ਦੀ ਹੈ ਤੇ ਉਹਦੇ ਉੱਤੇ ਪ੍ਰੋਸੈਸਿੰਗ ਸਟਾਰਟ ਹੋ ਚੁੱਕੀ ਦੀ ਹੈ। ਅਸੀਂ ਜਿਹੜੀ ਇਹ ਸਾਡੇ ਹਰਾਸਮੈਂਟ ਕਮੇਟੀ ਜਿਹੜੀ ਬਣਾਈ ਦੀ ਹੈ, ਉਹਨਾਂ ਦੇ ਅੰਡਰ ਚੱਲ ਗਿਆ ਦਾ ਪ੍ਰੋਸੈਸ ਤੇ ਕਮਿੰਗ ਡੇਜ਼ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਤੇ ਉਹਦਾ ਨਿਪਟਾਰਾ ਕਰਤਾ ਜਾਵੇ। ਉਹ ਵੀ ਜਿਹੜਾ ਵਾ ਉਹਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਉਹਦਾ ਵੀ ਜਲਦੀ ਹੀ ਸੋਲੂਸ਼ਨ ਜਿਹੜਾ ਵਾ ਸੌਰਟ ਆਊਟ ਕਰਕੇ ਤੇ ਵਿਭਾਗ ਨੂੰ ਭੇਜ ਦਿੱਤਾ ਜਾਵੇਗਾ। ਇਹ ਵੀ ਚੀਜ਼ ਦੀ ਨਹੀਂ ਕਰ ਸਕਦਾ, ਸਾਰੀ ਅਥਾਰਟੀ ਜਿਹੜੀ ਹੈ ਹੈੱਡ ਆਫਿਸ ਕੋਲ ਹੈ। ਅਸੀਂ ਪ੍ਰਪੋਜ਼ਲ ਉਹਨਾਂ ਨੇ ਸਾਨੂੰ ਭੇਜਣੀ ਹੁੰਦੀ ਹੈ, ਅਸੀਂ ਹੈੱਡ ਆਫਿਸ ਨੂੰ ਭੇਜਣੀ ਹੁੰਦੀ ਹੈ, ਉੱਥੋਂ ਫਿਰ ਬਣ ਕੇ ਆਂਦੀ ਹੈ। ਐਡਜਸਟਮੈਂਟ ਜਿਹੜੀਆਂ ਨੇ ਉਹ ਦੇਖੋ ਜਿਸ ਤਰ੍ਹਾਂ ਵੀ ਜੋ ਵੀ ਸਿਚੁਏਸ਼ਨਸ ਹੁੰਦੀ ਹੈ ਉਸ ਦੇ ਅਕੋਰਡਿੰਗਲੀ ਲੱਗੀ ਲੱਗਦੀਆਂ ਨੇ ਤੇ ਉਸ ਦੇ ਅਕੋਰਡਿੰਗਲੀ ਹੀ ਕੈਂਸਲਸ ਹੁੰਦੀਆਂ ਨੇ। ਠੀਕ ਹੈ, ਜਿਹੜੀ ਅਥਾਰਟੀ ਹੈ, ਹਰ ਅਥਾਰਟੀ that is ਹੈ ਸਾਡੇ ਸੁਪਰੀਮ ਨੇ ਡੀਪੀਆਈ ਮੈਡਮ।
ਬੀਪੀਓ ਕੋ ਪਾਵਰ ਹੈਗੀ ਜੀ ਇੰਨੀ?
ਨਹੀਂ ਜੀ ਨਹੀਂ, ਕੋਈ ਪਾਵਰ।
ਉਹ ਫਿਰ ਆਪਣਾ ਲੈਵਲ ਕਰੀ ਜਾ ਰਹੇ ਜੀ।
ਦੇਖੋ ਜੀ, ਜਦ- ਜਦੋਂ ਸਾਡੇ ਧਿਆਨ ਵਿੱਚ ਆਇਆ, then we will take action. ਅਸੀਂ ਉਹਦੀ ਇਨਕੁਆਇਰੀ ਕਰਵਾ ਕੇ ਤੇ ਐਕਸ਼ਨ ਲਵਾਂਗੇ। ਜੋ ਵੀ ਅ, ਸਾਡੇ ਕੋਲ ਜੋ ਵੀ ਤੱਥ ਆਏ ਨੇ, ਜੋ ਵੀ ਸਾਡੇ ਕੋਲ ਰਿਪੋਰਟਸ ਆਈਆਂ ਨੇ, ਅਸੀਂ ਉਹਦਾ ਜਿਹੜਾ ਵਾ ਪ੍ਰੋਪਰ ਵੇ ਦੇ ਵਿੱਚ ਜੋ ਵੀ ਲੀਗਲ ਐਕਸ਼ਨ ਆ ਉਹ ਲੈ ਕੇ ਤੇ ਕਾਰਵਾਈ ਆਰੰਭ ਚੁੱਕੇ ਦੇ ਆ।
ਬੀਪੀਓ ਬਲਾਕ ਜਿਹੜੇ ਪੋਲਾ ਸਿੰਘ ਹੈ, ਜਿਨ੍ਹਾਂ ਦਾ ਕਾਦੀਆਂ ਦੋ ਤੇ ਫਤਿਹਗੜ੍ਹ ਚੂੜੀਆਂ ਬਲਾਕ ਹੈ, ਉਹਨਾਂ ਦੀਆਂ ਕਾਫੀ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸਾਡੇ ਧਿਆਨ ਵਿੱਚ ਆਈਆਂ ਨੇ। ਜਿਹੜਾ ਜ਼ਿਆਦਾ ਸੈਂਸਿਟਿਵ ਇਸ਼ੂ ਹੈਗਾ ਉਹ ਫਤਿਹਗੜ੍ਹ ਚੂੜੀਆਂ ਬਲਾਕ ਦਾ ਹੈ ਕਿ ਉੱਥੋਂ ਦੇ ਮੈਡਮ ਸੁਖਪ੍ਰੀਤ ਮੰਜਿਆਂ ਵਾਲੀ ਸਕੂਲ ਤੋਂ, ਮਤਲਬ ਕਾਫੀ ਸਾਡੇ ਵਧੀਆ ਟੀਚਰ ਨੇ, ਹੈਡ ਟੀਚਰ ਦੀ ਪੋਸਟ ਤੇ ਕੰਮ ਕਰ ਰਹੇ ਆ। ਸਰਕਾਰ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਫਿਨਲੈਂਡ ਵੀ ਟ੍ਰੇਨਿੰਗ ਵਾਸਤੇ ਭੇਜਿਆ ਸੀ, ਉੱਥੋਂ ਟ੍ਰੇਨਿੰਗ ਲੈ ਕੇ ਆਏ ਆ। ਸਮੇਂ-ਸਮੇਂ ਤੇ ਵਿਭਾਗ ਇਹਨਾਂ ਦੀਆਂ ਸੇਵਾਵਾਂ ਲੈਂਦਾ ਤੇ ਇਹਨਾਂ ਨੂੰ ਪ੍ਰਸ਼ੰਸਾ ਪੱਤਰ ਵੀ ਕਾਫੀ ਸਾਰੇ ਜਿਹੜੇ ਆ ਵਿਭਾਗ ਵੱਲੋਂ ਮਿਲੇ ਦੇ ਆ। ਪਰ ਹੁਣ ਜਦੋਂ ਇਹਨਾਂ ਦੀ ਬਦਲੀ ਅਹ, ਸਰਕਾਰੀ ਪ੍ਰਾਇਮਰੀ ਸਕੂਲ ਖੈਰਾ ਵਿੱਚ ਹੁੰਦੀ ਹੈ ਤੇ ਜਿਹੜੇ ਬੀਪੀਓ ਪੋਲਾ ਸਿੰਘ ਹੈ, ਇਹਨਾਂ ਨੂੰ ਫਾਰਗ ਕਰਨ ਲਈ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ। ਇੱਥੋਂ ਤੱਕ ਪਰੇਸ਼ਾਨ ਕਰਦੇ ਆ ਕਿ ਦਸ ਪੰਦਰਾਂ ਦਿਨ ਮਤਲਬ ਇਹਨਾਂ ਨੂੰ ਪਰੇਸ਼ਾਨ ਕਰਦੇ ਆ, ਇਹ ਡੀਪੀਆਈ ਦਫ਼ਤਰ ਤੱਕ ਅਪਰੋਚ ਕਰਦੇ ਆ। ਫਿਰ ਉੱਥੋਂ ਕੁਝ ਜਥੇਬੰਦੀਆਂ ਦੇ ਦਬਾਅ ਦੇ ਨਾਲ ਮਤਲਬ ਇਹ ਮੈਡਮ ਉੱਥੋਂ ਫਾਰਗ ਹੋਏ ਨੇ। ਇਹਨਾਂ ਦੀ ਫਾਰਗੀ ਤੋਂ ਬਾਅਦ ਇਹਨਾਂ ਦੇ ਜਿਹੜੇ ਨਾਲ ਵਾਲੇ ਟੀਚਰ ਆ, ਉਹਨਾਂ ਨੂੰ ਮਤਲਬ ਅ, ਗਲਤ ਤਰੀਕੇ ਦੇ ਨਾਲ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋਲੋਂ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਕਰਵਾ ਰਹੇ ਆ ਕਿ ਜਿਹੜੀਆਂ ਇਹਨਾਂ ਦੇ ਸਮੇਂ ਦੇ ਦੌਰਾਨ ਉੱਥੇ ਗ੍ਰਾਂਟਸ ਵਗੈਰਾ ਆਈਆਂ ਉਹਨਾਂ ਦੇ ਖ- ਖਰਚੇ ਦੇ ਸਬੰਧ ਦੇ ਵਿੱਚ। ਤੇ ਬਾਕੀ ਜਿਹੜਾ ਦੂਸਰਾ ਬਲਾਕ ਹੈ ਅ, ਕਾਦੀਆਂ, ਉੱਥੋਂ ਦੇ ਵੀ ਧੀਰਾ ਸਕੂਲ ਦੇ ਟੀਚਰ ਹੈ ਜਿਹੜੇ ਅ, ਮਤਲਬ ਸਾਡੇ ਕੋਲ ਆਏ ਨੇ, ਉਹਨਾਂ ਨਾਲ ਵੀ ਕੋਈ ਬੀਪੀਓ ਸਾਹਿਬ ਦਾ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਅ, ਰਿਹਾ ਵਾ ਕੋਈ ਅ, ਰਫੜ, ਪਰ ਉਹ ਬੀਪੀਓ ਸਾਹਿਬ ਨੇ ਮਾਫੀ ਮੰਗ ਕੇ ਉਹ ਸ਼ਾਰਟ ਆਊਟ ਕਰ ਲਿਆ ਸੀਗਾ। ਪਰ ਹੁਣ ਇਹਨਾਂ ਨੂੰ ਮੈਡਮ ਜਿਹੜੇ ਕਮਲਪ੍ਰੀਤ ਨੇ ਧੀਰੇ ਸਕੂਲ ਤੋਂ, ਇਹਨਾਂ ਨੇ ਐਨਓਸੀ ਲੈਣੀ ਸੀ ਅਬਰੋਡ ਜਾਣ ਵਾਸਤੇ, ਪਰ ਉਹਨਾਂ ਨੂੰ ਵੀ ਦਸ ਪੰਦਰਾਂ ਦਿਨ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ। ਤੇ ਇਹ ਬੰਦੇ ਦੀਆਂ ਬੜੀਆਂ ਜ਼ਿਆਦਾ ਸ਼ਿਕਾਇਤਾਂ ਨੇ। ਇਹਦੇ ਤੋਂ ਇਲਾਵਾ ਵੀ ਬਾਕੀ ਅਹ, ਫਤਿਹਗੜ੍ਹ ਚੂੜੀਆਂ ਬਲਾਕ ਦੇ ਜਿਹੜੇ ਮੈਡਮ ਸੁਖਪ੍ਰੀਤ ਨੇ, ਉਹਨਾਂ ਦੇ ਪਰਿਵਾਰ ਦੇ ਖਿਲਾਫ ਵੀ ਇਹਨਾਂ ਨੇ ਜਿਹੜਾ ਇੱਕ ਸਾਡੇ ਵਿਭਾਗ ਵੱਲੋਂ ਗਰੁੱਪ ਬਣਿਆ ਹੁੰਦਾ ਕਿ ਜਿਹਦੇ ਵਿੱਚ ਆਪਾਂ ਇਹ ਸਿੱਖਿਆ ਨਾਲ ਸੰਬੰਧਿਤ ਜਿਹੜੇ ਨਵੇਂ-ਨਵੇਂ ਜੋ ਵੀ ਰੂਲ ਆਉਂਦੇ ਨੇ ਜਾਂ ਜੋ ਨਵੀਆਂ ਵੀ ਅਪਡੇਟਸ ਆਉਂਦੀਆਂ ਨੇ, ਉਹ ਸਾਰੀਆਂ ਪਾਣੀਆਂ ਹੁੰਦੀਆਂ। ਉਸ ਗਰੁੱਪ ਦੇ ਵਿੱਚ ਇਹਨਾਂ ਨੇ ਉਹਨਾਂ ਦੇ ਫਾਦਰ ਸਾਹਿਬ ਦੇ ਖਿਲਾਫ ਬਹੁਤ ਹੀ ਘਟੀਆ ਕਿਸਮ ਦਾ ਜਿਹੜਾ ਕੰਟੈਂਟ ਹੈ ਉਹ ਉਹਦੇ ਵਿੱਚ ਪੋਸਟ ਕੀਤਾ ਕਿ ਜਿਹਦੇ ਨਾਲ ਉਹ ਮੈਡਮ ਇੰਨੇ ਕੁ ਸਦਮੇ 'ਚ ਨੇ ਕਿ ਉਹ ਪ੍ਰੈਸ ਦੇ ਸਾਹਮਣੇ ਜਾਂ ਕਿਸੇ ਦੇ ਸਾਹਮਣੇ ਵੀ ਗੱਲ ਕਰਨ ਦੀ ਹਾਲਤ ਵਿੱਚ ਨਹੀਂ ਹੈਗੇ। ਤੇ ਇਹ ਗੱਲਾਂ ਹੀ ਬਾਰ-ਬਾਰ ਵਿਭਾਗ ਦੇ ਅ, ਧਿਆਨ ਵਿੱਚ ਵੀ ਲਿਆਂਦੀਆਂ। ਅਸੀਂ ਐਸਐਸਪੀ ਬਟਾਲਾ ਨੂੰ ਵੀ ਇਹਦੀ ਸ਼ਿਕਾਇਤ ਕਰ ਚੁੱਕੇ ਹਾਂ, ਪਰ ਅੱਜ ਤੱਕ ਉਹ ਬੰਦਾ ਜਿਹੜਾ ਸ਼ਰੇਆਮ ਖੁੱਲਾ ਘੁੰਮ ਰਿਹਾ ਹੈ।
ਮੈਂ Sukhpreet Gill, head teacher, government primary school Khaira. ਜਿਸ ਤਰ੍ਹਾਂ ਕਿ ਮੈਡਮ ਸਾਡੇ ਬਲਵਿੰਦਰ ਕੌਰ ਜੀ ਨੇ ਸਾਰੀ ਗੱਲ ਤੁਹਾਨੂੰ ਦੱਸੀ ਹੈ, ਮੈਂ ਪਿਛਲੇ ਦੋ ਮਹੀਨੇ ਤੋਂ ਮਾਨਸਿਕ ਪਰੇਸ਼ਾਨੀ 'ਚ ਜਾ ਰਹੀ ਹਾਂ ਔਰ ਇਹਦਾ ਕੋਈ ਇਸ ਇਹਦਾ ਮੈਂ ਮੇਰੀ ਫੈਮਿਲੀ ਸਫਰ ਕਰ ਰਹੀ ਹੈ, ਮੈਂ ਸਫਰ ਕਰ ਰਹੀ ਹਾਂ। ਔਰ ਜਿਹੋ ਜਿਹਾ ਉਹ ਮੈਸੇਜ ਜਿਹੜਾ ਮੈਡਮ ਨੇ ਦੱਸਿਆ ਕਿ ਉਹਨਾਂ ਗਰੁੱਪ 'ਚ ਪਾਇਆ ਹੈ, ਮੇਰਾ ਪਰਸਨਲ ਫਾਦਰ ਵੱਲੋਂ ਟਾਰਗੇਟ ਕੀਤਾ ਗਿਆ ਹੈ, ਉਸ ਨੂੰ ਲੈ ਕੇ ਮੈਂ ਬਾਹਰ ਹੁਣ ਓਪਨਲੀ ਬਾਹਰ ਵੀ ਨਹੀਂ ਜਾ ਸਕਦੀ, ਜਿਸ ਤਰ੍ਹਾਂ ਦਾ ਉਹ ਮੈਸੇਜ ਹੈ। ਇਹ ਸਰਦਾਰ ਪੋਲਾ ਸਿੰਘ ਜ- ਜਿਹੜੇ ਕਿ ਆਪਣੇ ਮਨਮਾਨੀਆਂ ਹਰ ਪੱਧਰ ਤੇ ਕਰਦੇ ਪਏ ਨੇ, ਰਿਸ਼ਵਤ ਰਿਸ਼ਵਤ ਮੰਗਦੇ ਨੇ।
ਕੀ ਪੋਸਟ ਆ?
ਉਹਨਾਂ ਦੀ ਬੀਪੀਓ ਫਤਿਹਗੜ੍ਹ ਚੂੜੀਆਂ, ਐਡੀਸ਼ਨਲ ਚਾਰਜ ਉਹਨਾਂ ਕੋ। ਤੇ ਔਰ ਇਸ ਦਾ ਮੈਂ ਸਿੱਧਾ ਸਿੱਧਾ ਜ਼ਿੰਮੇਵਾਰ ਮੇਰੀ ਫੈਮਿਲੀ ਜਾਂ ਮੈਨੂੰ ਕੁਛ ਕਿਸੇ ਨੂੰ ਵੀ ਕੋਈ ਵੀ ਘਟਨਾ ਕੋਈ ਹੁੰਦੀ ਹੈ ਜਾਂ ਮੈਂ ਕਿਸੇ ਵੀ ਪ੍ਰੋਬਲਮ ਚ ਆਉਂਦੀ ਆ, ਸਿੱਧਾ ਸਿੱਧਾ ਜ਼ਿੰਮੇਵਾਰ ਇਹ ਬੀਪੀਓ ਪੋਲਾ ਸਿੰਘ ਤੇ ਸਾਡਾ ਸਿੱਖਿਆ ਵਿਭਾਗ ਹੋਏਗਾ। ਹਾਂਜੀ, ਬਿਲਕੁਲ। ਇਹ ਸਿਲਸਿਲਾ ਸ਼ੁਰੂ ਹੋਇਆ ਵੀ ਇੱਕ ਸਾਡੇ ਕੋਲ ਗ੍ਰਾਂਟ ਸੀ ਕੋਈ, ਉਹ ਚੋਂ ਇੱਕ ਲੱਖ ਡਿਮਾਂਡ ਕਰ ਰਹੇ ਸੀ, ਜਿਹਦੇ ਨਾਂ ਦੇਣ ਤੇ ਮੈਨੂੰ ਨੋਟਿਸ ਤੇ ਨੋਟਿਸ ਕੱਢੀ ਗਏ ਨਜਾਇਜ਼, ਜਦ ਕਿ ਕੰਮ ਉੱਥੇ ਹੀ ਸਭ ਕੁਝ ਹੈਗਾ, ਸਭ ਕੁਝ ਰਿਕਾਰਡ ਵੀ ਪਰਫੈਕਟ ਹੈ ਸਾਡਾ, ਟਾਈਮ ਟੂ ਟਾਈਮ ਸਾਡਾ ਆਡਿਟ ਹੁੰਦਾ ਹੀ ਰਹਿੰਦਾ ਹੈ। ਔਰ ਇਹਨਾਂ ਨੇ ਨਜਾਇਜ਼ ਨੋਟਿਸ ਕੱਢ ਕੱਢ ਕੇ ਅ, ਮੈਨੂੰ ਮਾਨਸਿਕ ਪਰੇਸ਼ਾਨੀ ਵਿੱਚ ਲਿਆਂਦਾ ਤੇ ਜਿਸ ਦਾ ਨਤੀਜਾ ਹੁਣ ਮ- ਹੁਣ ਤੱਕ ਵੀ ਮਤਲਬ ਮੈਂ ਝੱਲ ਰਹੀ ਹਾਂ ਔਰ ਮਾਨਸਿਕ ਪਰੇਸ਼ਾਨੀ 'ਚ ਜਾ ਰਹੀ ਹਾਂ, ਡਿਪਰੈਸ਼ਨ 'ਚ ਵੀ ਜਾ ਸਕਦੀ ਹਾਂ, ਜਿਹਦਾ ਮੈਂ ਰੋਜ਼ ਸਫਰ ਕਰ ਰਹੀ ਹਾਂ। ਬਾਰ-ਬਾਰ ਇਹੋ ਹੀ ਅ, ਕਹਿ ਰਹੀ ਹਾਂ ਕਿ ਜੇ ਮੈਨੂੰ ਜਾਂ ਮੇਰੇ ਫੈਮਿਲੀ 'ਚੋਂ ਕਿਸੇ ਨੂੰ ਵੀ ਕੁਝ ਵੀ ਪ੍ਰੋਬਲਮ ਹੁੰਦੀ ਹੈ ਤੇ ਉਹਦਾ ਸਿੱਧਾ ਜ਼ਿੰਮੇਵਾਰ ਇਹ ਬੀਪੀਓ ਪੋਲਾ ਸਿੰਘ ਤੇ ਸਾਡਾ ਸਿੱਖਿਆ ਵਿਭਾਗ ਹੀ ਹੋਏਗਾ। ਹਾਂਜੀ, ਕੀਤੀ ਹੋਈ ਹੈ। ਅਸੀਂ ਡੀਪੀਆਈ ਤੱਕ ਵੀ ਹੋ ਆਏ ਹਾਂ, ਡੀਓ ਮੈਡਮ ਤੱਕ ਵੀ ਸਭ ਆਪਣਾ ਈਮੇਲਸ ਵੀ ਕਰ ਚੁੱਕੇ ਹਾਂ ਇਹਨਾਂ ਦੀ ਸ਼ਿਕਾਇਤਾਂ ਦੀ, ਪਰ ਅਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਤੇ ਇਹੀ ਅਪੀਲ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਕੀਤੀ ਜਾਏ, ਨਹੀਂ ਤਾਂ ਸਾਡਾ ਇਹ ਸੰਘਰਸ਼ ਵੱਧਦਾ ਹੀ ਜਾਏਗਾ।
ਹਾਂਜੀ ਸਰ, ਇਹ ਜਿਹੜੇ ਇਲਜ਼ਾਮ ਲੱਗੇ ਉਹਦਾ ਕੀ ਕਾਰਨ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਮੀਡੀਆ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਵੀ ਜਿਹੜੇ ਇਲਜ਼ਾਮ ਹੈਗੇ ਆ, ਬਿਲਕੁਲ ਬੇਬੁਨਿਆਦ ਲਾਏ ਪਏ ਆ। ਸਾਡੇ ਸਕੂਲਾਂ ਦੇ ਵਿੱਚ ਡਿਪਾਰਟਮੈਂਟ ਵੱਲੋਂ, ਮਾਨਯੋਗ ਸ਼੍ਰੀ ਭਗਵੰਤ ਮਾਨ ਜੀ ਵੱਲੋਂ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਵੱਖ-ਵੱਖ ਸਮੇਂ ਤੇ ਬੜੀਆਂ ਵੱਡੀ ਰਕਮ ਦੇ ਵਿੱਚ ਗ੍ਰਾਂਟਾਂ ਜਾਰੀ ਕੀਤੀਆਂ ਜਾਂਦੀਆਂ, ਜਿਨ੍ਹਾਂ ਦਾ ਕੁਝ ਕੁ ਅਧਿਆਪਕ ਆ ਜਿਹੜੇ ਬੜੇ ਸਿੱਖੇ ਹੋਏ ਤਰੀਕੇ ਨਾਲ, ਜਿਹਨੂੰ ਕਹਿ ਲਓ ਟੈਕਨੀਕਲੀ ਤੌਰ ਤੇ ਉਹਦਾ ਮਿਸਯੂਜ਼ ਕਰਦੇ ਆ ਗ੍ਰਾਂਟਾਂ ਦਾ। ਜਿੱਦਾਂ ਰੀਸੈਂਟਲੀ ਗੱਲ ਹੋਈ ਸੀ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਧੀਰਾ ਦੀ, ਉਹਦੇ ਵਿੱਚ ਘੱਟੋ ਘੱਟ ਤੀਹ ਲੱਖ ਰੁਪਇਆ ਗ੍ਰਾਂਟ ਦਾ ਆਇਆ ਸੀਗਾ। ਔਰ ਜਦੋਂ ਸਕੂਲ ਮੁਖੀ ਨੂੰ ਆਪਾਂ ਗ੍ਰਾਂਟ ਦੀ ਵਰਤੋਂ ਬਾਰੇ ਜਾਂ ਹੋਰ ਉਹਦੇ ਬਾਰੇ ਪੁੱਛਦੇ ਟੈਕਨੀਕਲੀ, ਜਿੱਥੇ ਉਹ ਗ੍ਰਾਂਟ ਬਚਾ ਕੇ ਔਰ ਉਹ ਕਰਦੇ ਆ, ਮਿਸਯੂਜ਼ ਕਰਦੇ ਆ ਗ੍ਰਾਂਟ ਦਾ, ਉਹਦੇ ਬਾਰੇ ਜਦੋਂ ਪੁੱਛਿਆ ਜਾਂਦਾ ਵਾ ਤੇ ਉਸ ਤੋਂ ਬਾਅਦ ਕੀ ਆ ਵੀ ਉਹ ਦੂਸ਼ਣਬਾਜ਼ੀ ਕਰਨੀ ਸ਼ੁਰੂ ਕਰ ਦਿੰਦੇ ਆ। ਜਦਕਿ ਇਹ ਚੀਜ਼ ਦੀ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਦੁਬਾਰਾ ਅਗਰ ਇਨਕੁਆਇਰੀ ਕਰਵਾਈ ਜਾਏ ਤੇ ਆਪਣੇ ਆਪ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਫ਼ ਹੋ ਜਾਣਾ ਵੀ ਸਹੀ ਕੌਣ ਆ ਔਰ ਗਲਤ ਕੌਣ ਆ। ਇਦਾਂ ਹੀ ਇੱਕ ਮਸਲਾ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਮੰਜਿਆਂ ਵਾਲੀ ਵਿਖੇ ਹੋਇਆ ਵਾ। ਮੰਜਿਆਂ ਵਾਲੀ ਸਕੂਲ ਦੇ ਵਿੱਚ ਵੀ ਵਿਭਾਗ ਵੱਲੋਂ ਰੀਸੈਂਟਲੀ ਜਾਰੀ ਹੋਈ ਸੀਗੀ ਸਾਨੂੰ ਟਰੈਕ ਬਣਾਉਣ ਦੀ ਗ੍ਰਾਂਟ। ਟਰੈਕ ਬਣਾਉਣ ਦੀ ਗ੍ਰਾਂਟ ਮੈਡਮ ਸੁਖਪ੍ਰੀਤ ਹੁਣੀ ਉੱਥੇ ਸਕੂਲ ਮੁਖੀ ਆ, ਉਹਨਾਂ ਦੇ ਰਾਹੀਂ ਯੂਜ਼ ਕੀਤੀ ਜਾਣੀ ਸੀ, ਵਰਤੀ ਜਾਣੀ ਸੀਗੀ। ਉਹਨਾਂ ਨੇ ਕੀ ਕੀਤਾ ਵਾ, ਟਰੈਕ ਬਣਾਉਣ ਦੀ ਬਜਾਏ ਉੱਥੇ ਬੈਡਮਿੰਟਨ ਕੋਰਟ ਬਣਾ ਦਿੱਤਾ ਵਾ। ਬੈਡਮਿੰਟਨ ਕੋਰਟ ਬਣਾ ਕੇ, ਵੇਖੋ ਆਪਾਂ ਸਾਰੇ ਹੀ ਅਹ, ਪਰਿਵਾਰਕ ਬੰਦੇ ਆ, ਚੰਗੀ ਤਰ੍ਹਾਂ ਜਾਣਦੇ ਵੀ ਕਿਹੜੀ ਚੀਜ਼ ਉੱਤੇ ਕਿੰਨਾ ਮਟੀਰੀਅਲ ਲੱਗਦਾ। ਉਹਨਾਂ ਵੱਲੋਂ ਸਾਢੇ ਪੰਜ ਸੈਂਕੜੇ ਉੱਤੇ ਚੁਤਾਲੀ ਬਾਈ ਵੀਹ ਸਕੁਅਰ ਫੁੱਟ ਦਾ ਇੱਕ ਟਰੈਕ ਬੈਡਮਿੰਟਨ ਕੋਰਟ ਬਣਾਇਆ ਵਾ, ਜਿਹਦਾ ਸਾਈਜ਼ ਹੈ ਜੀ ਚੁਤਾਲੀ ਚੁਤਾਲੀ ਇੰਟੂ ਵੀਹ। ਔਰ ਟਰੈਕ ਆ ਜਿਹੜਾ ਬੈਡਮਿੰਟਨ ਕੋਰਟ ਆ, ਉਹਦੇ ਵਿੱਚ ਉਹਨਾਂ ਨੇ ਸਾਢੇ ਪੰਜ ਸੈਂਕੜੇ ਬਜਰੀ, ਪੰਜ ਸੈਂਕੜੇ ਰੇਤਾ, ਪੰਜ ਸੈਂਕੜੇ ਉਹਨਾਂ ਨੇ ਉੱਥੇ ਮੋਟੀ ਰੋੜੀ ਭੱਠੇ ਵਾਲੀ ਇਸਤੇਮਾਲ ਕੀਤੀ ਆ। ਇਸ ਤੋਂ ਇਲਾਵਾ ਸੌ ਬੋਰੀ ਸੀਮੈਂਟ ਦੀ ਕਰ ਦਿੱਤੀ ਆ। ਔਰ ਇੰਨੀ ਮਾਤਰਾ ਦੇ ਵਿੱਚ ਮਤਲਬ ਜਿਹੜਾ ਮਿਸਯੂਜ਼ ਕੀਤਾ ਵਾ ਸਰਕਾਰੀ ਗ੍ਰਾਂਟ ਦਾ। ਔਰ ਇਸ ਤੋਂ ਇਲਾਵਾ ਇੰਨੇ ਗਰਾਊਂਡ ਦੇ ਵਿੱਚ ਹੀ ਪੇਂਟ ਕਰਨ ਵਾਸਤੇ ਉਹਨਾਂ ਨੇ ਸੱਠ ਲੀਟਰ ਇਮਰਸ਼ਨ ਪੇਂਟ ਲਗਾ ਦਿੱਤਾ। ਸੱਠ ਲੀਟਰ ਪੇਂਟ ਵੇਖੋ ਜਿਹੜਾ ਜਿਹਦੇ ਨਾਲ ਘੱਟੋ ਘੱਟ ਪੂਰਾ ਇੱਕ ਸਕੂਲ ਪੇਂਟ ਹੋ ਜਾਂਦਾ ਵਾ। ਔਰ ਇੰਨੀ ਵੱਡੀ ਮਾਤਰਾ ਵਿੱਚ ਜਦੋਂ ਮਟੀਰੀਅਲ ਦੀ ਖੁਰਦ-ਬੁਰਦਗੀ ਬਾਰੇ ਉਹਨਾਂ ਨੂੰ ਪੁੱਛਿਆ ਗਿਆ ਵਾ, ਉਸ ਤੋਂ ਬਾਅਦ ਉਹ ਕੀ ਆ ਵੀ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ ਉਹ ਦੂਸਰਿਆਂ ਦੇ ਉੱਤੇ ਚੱਕਰ ਸੁੱਟਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਵਾ। ਔਰ ਮੈਂ ਸਰਕਾਰ ਕੋਲੋਂ ਦੁਬਾਰਾ ਇਹ ਬੇਨਤੀ ਕਰਦਾ ਵਾਂ ਕਿ ਇਹ ਚੀਜ਼ ਦੀ ਬੜੀ ਨਿਰਪੱਖ ਜਾਂਚ ਕਰਾਈ ਜਾਏ ਅਤੇ ਦੋਸ਼ੀਆਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਜਿਹੜੀ ਇਹਦੀ ਸ਼ਿਕਾਇਤ ਕੀਤੀ ਕੋਈ?
ਸ਼ੋਸ਼ਣ ਵੀ ਆ ਕੇ ਜਿਹੜਾ ਬਾਰ-ਬਾਰ
ਹਾਂਜੀ, ਮੈਂ ਇਹਦੀ ਸ਼ਿਕਾਇਤ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਪਾਸ ਕੀਤੀ ਸੀਗੀ ਅਤੇ ਉਹਨਾਂ ਵੱਲੋਂ ਇਹ ਇਨਕੁਆਇਰੀ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਲੀਵਾਲ ਅਹ, ਬਲਵਿੰਦਰਪਾਲ ਜੀ ਦੇ ਕੋਲ ਚੱਲਦੀ ਪਈ ਹੈ ਔਰ ਜਲਦੀ ਉਹਦੀ ਰਿਪੋਰਟ ਹੈ ਜਿਹੜੀ ਆਪਾਂ ਜਨਤਕ ਵੀ ਕਰਾਂਗੇ ਕਿ ਮਤਲਬ ਕਿੱਦਾਂ ਇਹਨਾਂ ਨੇ ਜਿਹੜੀ ਆ ਖੁਰਦ-ਬੁਰਦਗੀ ਕੀਤੀ ਹੈ ਗ੍ਰਾਂਟਾਂ ਦੀ।
ਸਾਡੀ ਕਦੋਂ ਦਾ।
ਜਿਨਸੀ ਸ਼ੋਸ਼ਣ ਜਿਹੜਾ ਬਾਰ-ਬਾਰ ਐਲੀਗੇਸ਼ਨ ਲੱਗੇ ਆ।
ਨਹੀਂ, ਵੇਖੋ ਜੀ, ਜਦੋਂ ਇਹਨਾਂ ਨੂੰ ਆਪਾਂ ਕਿਸੇ ਵੀ ਕੰਮ ਬਾਰੇ ਪੁੱਛ ਲੈਂਦੇ ਆ, ਗ੍ਰਾਂਟਾਂ ਬਾਰੇ ਪੁੱਛ ਲੈਂਦੇ ਆ ਜਾਂ ਕੁਝ ਹੋਰ ਕਰ ਲੈਂਦੇ ਆ, ਤੇ ਉਹਨਾਂ ਨੇ ਦੂਜਿਆਂ ਉੱਪਰ ਆਟੋਮੈਟਿਕਲੀ ਕਿਸੇ ਵੀ ਤਰ੍ਹਾਂ ਦਾ ਜਾਂ ਭ੍ਰਿਸ਼ਟਾਚਾਰੀ ਦਾ ਕੋਈ ਨਾ ਕੋਈ ਚਿੱਕੜ ਉਹਨਾਂ ਨੇ ਸੁੱਟ ਕੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰਨੀ ਆ। ਇਹ ਬਿਲਕੁਲ ਬੇਬੁਨਿਆਦ ਆ।
ਇੱਕ ਲੇਡੀਜ਼ ਵਾਸਤੇ ਆਪਣੇ ਉੱਤੇ ਇਲਜ਼ਾਮ ਲਾਉਣਾ ਬੜੀ ਤਗੜੀ ਗੱਲ ਹੈ।
ਪਰ ਗੱਲ ਸਿੱਟਾ ਇਹ ਵੀ ਹੈ ਨਾ, ਵੇਖੋ ਕਿ ਇਹ ਜਦੋਂ ਇਹਨਾਂ ਨੂੰ ਗ੍ਰਾਂਟਾਂ ਬਾਰੇ ਪੁੱਛਿਆ ਜਾਂਦਾ ਵਾ ਜਾਂ ਜਦੋਂ ਇਹਨਾਂ ਕੋਲੋਂ ਸਕੂਲ ਦੇ ਕੰਮਾਂ ਕਾਜਾਂ ਦੇ ਵਿੱਚ ਇਨਐਫੀਸ਼ੀਐਂਸੀ ਸਾਬਤ ਹੁੰਦੀ ਆ ਉਦੋਂ ਪੁੱਛਿਆ ਜਾਂਦਾ, ਉਦੋਂ ਹੀ ਇੱਕ ਸੌਫਟ ਟੂਲ ਨੂੰ ਕਿਉਂ ਵਰਤਦੇ ਆ? ਉਦੋਂ ਇੱਕ ਟੂਲ ਵਜੋਂ ਆਪਣੀ ਜਿਹੜੀ ਅਥਾਰਟੀ ਆ, ਲੇਡੀ ਹੋਣ ਦੇ ਪੱਖ ਨੂੰ ਕਿਉਂ ਅੱਗੇ ਰੱਖਿਆ ਜਾਂਦਾ ਵਾ ਕਿ ਹਾਂਜੀ ਜੀ ਮੈਂ ਲੇਡੀ ਆ ਜੀ ਤੇ ਮੈਂ ਸਿਰਫ ਆਪਣੇ ਮੇਰੇ ਕੋਲ ਆਪਣਾ ਇੱਕ ਹੀ ਪੱਖ ਦੇਦਾ, ਜਦ ਕਿ ਉਸ ਤੋਂ ਪਹਿਲਾਂ ਵੀ ਤੇ ਸਾਰੇ ਸਕੂਲਾਂ 'ਚ ਬੜਾ ਵਧੀਆ ਕੰਮ ਚੱਲਦਾ ਪਿਆ ਵਾ। ਔਰ ਇਹ ਵੀ ਮੈਡਮ ਜਿਹੜੀ ਸੁਖਪ੍ਰੀਤ ਹੈਗੀ ਆ, ਇਹ ਬਲਾਕ ਵਿੱਚ ਵਧੀਆ ਕੰਮ ਕਰਦੇ ਸੀ, ਰਿਸੋਰਸ ਪਰਸਨ ਸੀਗੇ। ਇਹਨਾਂ ਨੂੰ ਬਕਾਇਦਾ ਸਾਡੇ ਵੱਲੋਂ ਵੀ ਸਿਫਾਰਿਸ਼ ਕਰਕੇ ਭੇਜਿਆ ਗਿਆ ਸੀਗਾ ਫਿਨਲੈਂਡ ਟੂਰ ਵਾਸਤੇ, ਫਿਨਲੈਂਡ ਦੀ ਟ੍ਰੇਨਿੰਗ ਵਾਸਤੇ ਵੀ। ਇਦਾਂ ਦੀ ਕੋਈ ਸਮੱਸਿਆ ਨਹੀਂ ਹੈਗੀ। ਅਗਰ ਇਹਨਾਂ ਦਾ ਕੋਈ ਹੁੰਦਾ ਤੇ ਉਹ ਪਹਿਲਾਂ ਕਿਉਂ ਨਹੀਂ ਦੱਸਿਆ ਜਾਂਦਾ? ਜਦੋਂ ਇਹਨਾਂ ਕੋਲੋਂ ਜਦੋਂ ਗਲਤ ਸਾਬਤ ਹੋਣ ਤੇ ਆ ਜਾਂਦੇ ਆ ਬੰਦੇ, ਫੇਰ ਹੀ ਕਿਉਂ ਇਦਾਂ ਦਾ ਚਿੱਕੜ ਸੁੱਟਦੇ ਆ?
ਇਹ ਸਰ, WhatsApp ਦੇ ਉੱਤੇ ਉਹਨਾਂ ਨੇ ਪੋਸਟ ਦਾ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੇ ਫਾਦਰ ਬਾਰੇ।
ਨਹੀਂ, ਪੋਸਟ ਵੇਖੋ ਜੀ, ਨਾ ਤਾਂ ਮੈਂ ਇਹਨਾਂ ਨੂੰ ਜਾਣਦਾ ਪਹਿਲਾਂ ਕਿਸੇ ਨਿੱਜੀ ਤੌਰ ਤੇ, ਨਾ ਮੈਂ ਇਹਨਾਂ ਦੇ ਫਾਦਰ ਸਾਹਿਬ ਨੂੰ ਜਾਣਦਾ, ਨਾ ਹੀ ਮੈਂ ਮਤਲਬ ਇਹਨਾਂ ਦੀ ਕਿਸੇ ਹੋਰ ਕਿਸੇ ਤੌਰ ਵੀ ਜਾਣਦਾ ਕਿ ਉਹ ਫ- ਇਹ ਜਿਹੜੀ ਪੋਸਟ ਆ ਉਹਦੀ ਏਦਾਂ ਵਾ। ਉਹ ਜਦ ਕਿ ਪੋਸਟਾਂ ਆਮ ਹੀ WhatsApp ਗਰੁੱਪਾਂ ਔਰ ਦੂਜੇ ਗਰੁੱਪਾਂ ਵਿੱਚ ਸਰਕੂਲੇਟ ਹੋ ਰਹੀਆਂ ਵਾ ਔਰ ਕਿਤੇ ਗਲਤੀ ਨਾਲ ਉਹ ਮਾਰਕ ਹੋ ਕੇ ਸਾਰਿਆਂ ਦੇ ਵਿੱਚ ਨਾਲ ਹੀ ਉਹ ਕਿਤੇ ਸ਼ੇਅਰ ਹੋਈ ਗਈ ਆ, ਔਰ ਨਿੱਜੀ ਸਾਡੇ ਤੌਰ ਤੇ ਇਹਦੇ ਨਾਲ ਕੋਈ ਇਹੋ ਜਿਹੀ ਸਮੱਸਿਆ ਦਾ ਉਹ ਨਹੀਂ ਹੈਗਾ।
ਸਰ ਜੀ, ਇਹ ਬਾਰ-ਬਾਰ ਇਲਜ਼ਾਮ ਲੱਗ ਰਹੇ ਆ ਤੁਹਾਡੇ ਕੋਲ ਇਹਦੇ ਸਕੂਲ ਦੇ, ਤੁਸੀਂ ਤਾਂ ਆਪ ਦੱਸਿਆ ਕਿੰਨੀਆਂ ਗ੍ਰਾਂਟਾਂ ਆਈਆਂ ਨੇ। ਕੀ ਗੱਲ ਇਹ ਸੀਸੀਟੀਵੀ ਕੈਮਰੇ ਤੇ ਕੋਈ ਗ੍ਰਾਂਟਾਂ ਨਹੀਂ ਹੈ?
ਨਹੀਂ, ਵੇਖੋ ਜੀ, ਬੜਾ ਇੱਕ ਸਿੰਪਲ ਜਿਹਾ ਇਹਨਾਂ ਕੋਲ ਫੰਡਾ ਹੈਗਾ ਕਿ ਜਦੋਂ ਜ- ਜਿਹੜੇ ਪਤਾ ਹੈ ਜਿਹੜੇ ਬੰਦੇ ਨੂੰ ਕਿ ਮੈਂ ਗਲਤੀ ਕਰਨੀ ਆ, ਸਭ ਤੋਂ ਪਹਿਲਾਂ ਸੀਸੀਟੀਵੀ ਨੂੰ ਕੀ ਕਹਿੰਦਾ ਕਿ ਉਹ ਮੇਰੇ ਸੀਸੀਟੀਵੀ ਖਰਾਬ ਆ ਜੀ, ਮੇਰੇ ਉਹ ਸਿੰਪਲ ਉਹ ਕਰਕੇ ਵੀ ਮੈਂ ਰਿਪੋਰਟ ਕੀਤੀ ਆ ਜੀ, ਮਕੈਨਿਕ ਨਹੀਂ ਆਇਆ ਔਰ ਉਹ ਤਾਂ ਨਹੀਂ ਬਣੀਆਂ, ਔਰ ਇਹਦੇ ਇਨ ਮੀਨਵਾਈਲ ਉਹ ਕੀ ਆ ਵੀ ਆਪਣਾ ਉਹ ਕਰ ਜਾਂਦੇ ਆ ਕੋਈ ਵੀ ਮੋਟਿਵ।
ਤੁਹਾਡੇ ਤੁਹਾਡੇ ਆਫਿਸ ਲੱਗਾ?
ਮੇਰੇ ਆਫਿਸ ਤਕਰੀਬਨ ਸਾਰੇ ਇੱਧਰ ਪ੍ਰਾਇਮਰੀ ਸਕੂਲ 'ਚ ਵੀ ਲੱਗੇ ਆ, ਹਾਈ ਸਕੂਲ ਦੇ ਵਿੱਚ ਵੀ ਲੱਗੇ ਆ।
ਤੁਹਾਡੀ ਇਸ ਆਫਿਸ ਲੱਗਾ?
ਇਸ ਆਫਿਸ ਦੇ ਵਿੱਚ ਕੈਮਰਾ ਨਹੀਂ ਹੈਗਾ ਜੀ, ਕਿਉਂਕਿ ਦਫ਼ਤਰ ਨੂੰ ਸਰਕਾਰ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਗ੍ਰਾਂਟ ਜਿਹੜੀ ਹੈ ਜਾਰੀ ਨਹੀਂ ਕੀਤੀ ਗਈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।